ਸੀਸਾ ਜਿਹਾ ਤੁਹਾਨੂੰ ਦਿਖਦਾ ਆ, ਸੀਸਾ ਜਿਹਾ ਨੇੜੇ ਆ, ਫੇਰ ਦਿਖਾ ਚੱਜ ਨਾਲ ਸੀਸਾ ਜਿਹਾ। ਲੈ ਆਹ ਕੰਮ ਨਹੀਂ ਕਈ ਕੰਪਨੀਆਂ ਤੋਂ ਕੀਤਾ ਗਿਆ, ਗੱਲ ਕਿੱਡੀ ਕੁ ਸੀਗੀ ਇਹ। ਇਸੇ ਕੰਮ ਨਾਲ ਤੁਸੀਂ ਇੱਕ ਬੰਦੇ ਦੀ ਡਿਊਟੀ ਖਤਮ ਕਰਤੀ। ਆ ਸੀਸਾ ਗੇਜ ਹੋ ਗਈ, ਜੇ ਰੇਹ ਮੁੱਕੂਗਾ ਕਿੱਥੇ ਕੁ ਜਾ ਵੜਿਆ, ਕਿੰਨਾ ਕੁ ਰਹਿ ਗਿਆ, ਲੈ ਇਸ ਗੱਲ ਨਾਲ ਹੀ ਪਤਾ ਲੱਗ ਜਾਂਦਾ। ਇਹ ਸੀਸਾ ਕਿੱਡੀ ਗੱਲ ਆ। ਗਰਵਾਜ ਵਾਲਿਆਂ ਨੇ ਸੱਜਣੋ ਸੁਪਰ ਸੀਡਰ ਬਣਾਇਆ, ਫੀਚਰਾਂ ਨਾਲ ਤੁੰਨਿਆ ਪਿਆ। ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੋ ਜਿਹਾ ਕੰਪਿਊਟਰ ਲੈ ਲਿਆ, ਜਿਹੋ ਜਿਹਾ ਆਹ ਲੈ ਲਿਆ। ਆਹ ਦੇਖੋ, ਇਹਦੇ ਵਿੱਚ ਆ ਸੈਂਸਰ ਠੋਕਿਆ ਪਿਆ। ਪਹਿਲਾਂ ਮੂਹਰੇ ਸੈਂਸਰ ਲਾਤਾ ਰੇਹ ਵਾਲਾ, ਮਗਰਲੇ ਪਾਸੇ ਬੀ ਵਾਲਾ ਸੈਂਸਰ ਲਾਤਾ। ਬੀ ਮੁੱਕੂ ਤੇ ਟੀ ਕਰਕੇ ਤੁਹਾਨੂੰ ਕਹਿ ਦੂ ਵੀ ਭਾਈ ਬੀ ਮੁੱਕ ਗਿਆ, ਮਗਰਲੇ ਬੰਦੇ ਦਾ ਕੰਮ ਹੀ ਖਤਮ ਕਰਤਾ। ਖੁਰਨੀਆਂ ਦੀ ਸ਼ੇਪ ਇਸ ਹਿਸਾਬ ਨਾਲ ਬਣਾਤੀ ਵੀ ਇੱਕ ਇੱਕ ਦਾਣਾ ਜਿਹੜਾ ਲਾਸਟ ਬੀਜਣ ਤੱਕ ਇਹਦੀ ਇੱਕੋ ਰਿੱਸੀ ਆ, ਉਹ ਖਤਮ ਹੀ ਕੋਈ ਨਹੀਂ ਹੋਣੀ। ਤੁਸੀਂ ਇਹ ਦੇਖੋ ਵੀ ਇਹਦੀ ਸ਼ੇਪ ਨੇ ਤੁਹਾਡੇ ਮਗਰਲੇ ਪਾਸੇ ਇੱਕ ਫਿਰਦੇ ਬੰਦੇ ਨੂੰ ਹੀ ਖਤਮ ਕਰਤਾ। ਫਿਰ ਆਹ ਪਾਈਪਾਂ ਨੂੰ ਸਿੱਧੀਆਂ ਕਰਨ ਵਾਸਤੇ ਦੋ ਹੱਲ ਕਰਨੇ ਪੈਂਦੇ ਸੀ, ਜਾਂ ਤਾਂ ਖੁਰਨੀ ਉੱਚੀ ਚੱਕਣੀ ਪੈਂਦੀ ਸੀ ਜਾਂ ਭਾਈ ਇਹਨੂੰ ਖੁਰਨੀ ਨੂੰ ਪਿੱਛੇ ਕਰਨਾ ਪੈਂਦਾ ਸੀ। ਤੇ ਇਹਨਾਂ ਨੇ ਆਹ ਅਲਮੂਨੀਅਮ ਦੇ ਜਿਹੜੇ ਬਣੇ ਆ ਨਾ ਆਹ ਪਿਸਤੌਲ, ਇਹਨਾਂ ਨੂੰ ਡਿਜ਼ਾਈਨ ਹੀ ਇਸ ਹਿਸਾਬ ਨਾਲ ਕਰਤਾ, ਇਹਨਾਂ ਦੀ ਜਿਹੜੀ ਆਹ ਚੀਜ਼ ਆ ਨਾ ਇਹਨੂੰ ਪਿੱਛੇ ਨੂੰ ਕਰਤਾ। ਤੇ ਹੁਣ ਭਾਈ ਸਾਹਿਬ ਤੁਹਾਡਾ ਪੋਰ ਮੋਕਿਆ ਨਹੀਂ ਜਾਊਗਾ ਤੇ ਤੁਹਾਡੀ ਲਿਫਟ, ਜਦੋਂ ਇਹਨੂੰ ਪਿੱਛੇ ਨੂੰ ਕਰਦੇ ਸੀ ਤਾਂ ਟਰੈਕਟਰ ਲਿਫਟ ਨਹੀਂ ਸੀ ਚੱਕਦਾ, ਪੰਗਾ ਇਹ ਪੈ ਜਾਂਦਾ ਸੀ। ਹੁਣ ਤੁਹਾਡੀ ਲਿਫਟ ਵਾਲਾ ਵੀ ਜੁਗਾੜ ਖਤਮ ਕਰਤਾ। ਫਿਰ ਤੁਸੀਂ ਇੱਕ ਗੱਲ ਦੇਖੋ ਵੀ ਆਹ ਜਾਲੀ, ਆਹ ਜਿਹੜੀ ਰੇਹ ਵਾਲੀ ਆ ਜਾਲੀ, ਜੇ ਡਲੀ ਡੱਪਾ ਕੋਈ ਆਉਂਦਾ ਤੁਹਾਡਾ ਪੋਰ ਮੋਕਣ ਦੀ ਖਤਰਾ, ਉਹ ਖਤਮ ਕਰਤਾ। ਉੱਤੇ ਜਾਲੀ ਲੱਗੀ ਆ, ਜਾਲੀ ਦੇ ਵਿੱਚ ਦੀ ਰੇਹ ਆ ਜਿਹੜਾ ਦਾੜ ਦਾੜ ਥੱਲੇ ਡਿੱਗ ਪੈਣਾ, ਡਲੀਆਂ ਉੱਤੇ ਉਹਨਾਂ ਤੇ ਚਾਰ ਮਾਰੋ ਇੱਟਾਂ, ਉਹਨਾਂ ਨੇ ਹੋ ਜਾਣਾ ਵਿੱਚ ਡਿੱਗ ਪੈਣਾ। ਜੇ ਤੁਸੀਂ ਜਾਲੀ ਲਾਉਣੀ ਆ ਐਂ ਵੀ ਹੋ ਜਾਣਾ ਕੰਮ, ਇਹਦੇ ਵਾਂਗੂ ਵੀ ਹੋ ਜਾਣਾ, ਠੀਕ ਆ ਕਿ ਨਹੀਂ? ਸੂਤ ਆ ਗਿਆ ਨਾ ਕੰਮ। ਹੁਣ ਸੁਣ ਲਓ ਅਗਲੀ ਗੱਲਬਾਤ। ਅਗਲੀ ਗੱਲ ਸੁਣਿਓ ਇਹ ਆ ਵੀ ਇਹਨਾਂ ਨੇ ਜਿਹੜੀ ਆਹ ਦਿੱਤੀ ਆ ਨਾ ਹੁੱਕ ਜਿੱਥੇ ਪੈਣਾ, ਇਹਨੂੰ ਕੀ ਕਹਿੰਦੇ? ਹੈਚ, ਹੈਚ ਕਹਿੰਦੇ ਆ, ਹਿੱਚ, ਹਿੱਚ ਕਹਿੰਦੇ ਆ। ਇਹ ਸਭ ਤੋਂ ਜ਼ਿਆਦਾ ਮਜ਼ਬੂਤੀ ਨਾਲ ਬਣਾਈ, ਸਭ ਤੋਂ ਜ਼ਿਆਦਾ ਧਿਆਨ ਰੱਖਿਆ। ਜਿੰਨੇ ਫੁੱਟ ਵਾਲਾ ਮਰਜ਼ੀ ਲੈ ਲਓ, ਆਹ ਸਭ ਤੋਂ ਜ਼ਿਆਦਾ ਮਜ਼ਬੂਤ ਮਿਲੂਗੀ। ਇਹਨਾਂ ਨੇ ਇੱਕ ਇੱਕ ਚੀਜ਼ ਦਾ ਧਿਆਨ ਰੱਖਿਆ, ਜਿਹੜੇ ਮਗਰਲੇ ਪਾਸੇ ਤੋਂ ਲੈ ਕੇ ਬਲੇਡਾਂ ਤੋਂ ਲੈ ਕੇ ਤਵਿਆਂ ਤੱਕ ਹਰੇਕ ਚੀਜ਼ ਮਜ਼ਬੂਤ ਬਣਾਈ ਆ। ਆਹ ਗੇਅਰ ਆ, ਜਦੋਂ ਤੁਸੀਂ ਇਹਦੇ ਚਾਰ ਨਟ ਖੋਲ੍ਹ ਕੇ ਇਹਨੂੰ ਰੂਟਾਵੇਟਰ ਬਣਾਉਂਦੇ ਸੀ, ਪੰਗਾ ਇਹ ਪੈ ਜਾਂਦਾ ਕਈਆਂ ਸੁਪਰ ਸੀਡਰਾਂ 'ਚ ਵੀ ਇਹਨਾਂ ਦੇ ਵਿੱਚ ਪਾਣੀ ਪੈ ਜਾਂਦਾ ਆਹ ਗੇਅਰ ਦੇ ਵਿੱਚ। ਮਤਲਬ ਸੁਪਰ ਸੀਡਰ ਤੋਂ ਰੂਟਾਵੇਟਰ ਬਣਾਉਣ ਵਾਲੀ ਕਹਾਣੀ ਆ ਜਿਹੜੀ, ਉਹ ਸਵਾਦ ਰਹਿੰਦਾ ਹੀ ਕੋਈ ਨਹੀਂ ਸੀ। ਇਹਨਾਂ ਨੇ ਇਹਨੂੰ ਇੰਨਾ ਕੁ, ਇਹਦੇ ਵਿੱਚ ਤਿੰਨ ਗਰਾਰੀਆਂ, ਇੱਥੇ ਚੱਕਰ ਫੁੱਲ ਆ, ਇੱਥੇ ਜਾ ਕੇ ਚੱਕਰ ਅੱਧੇ ਰਹਿ ਜਾਂਦੇ ਰੂਲੇ ਦੇ। ਇਹਨੂੰ ਇੱਥੇ ਕੱਢਤੀ ਇਹਦੀ ਵਾਪਸੀ। ਹੁਣ ਜਿੰਨਾ ਚਿਰ ਇੱਥੇ ਨਹੀਂ ਡੁੱਬਦਾ ਓਨਾ ਚਿਰ ਇਹਦੇ ਵਿੱਚ ਦੀ ਪਾਣੀ ਜਾਣ ਦਾ ਚਾਂਸ ਹੀ ਕੋਈ ਨਹੀਂ। ਫਿਰ ਆਹ ਟਾਈਨਾ ਜਦੋਂ ਕੋਈ ਅਣਜਾਣ ਬੰਦਾ ਜਾਂ ਤਾਂ ਧਰਦਾ ਸੀ ਤੇ ਜਾਂ ਚੱਕਦਾ ਸੀ, ਜਾਂ ਤਾਂ ਧਰਨ ਵੇਲੇ ਲੇਟ ਲੈਫਟ ਸੀ, ਮਤਲਬ ਕਰ ਜਾਂਦਾ ਸੀ, ਜਾਂ ਸਿੱਟਣ ਵੇਲੇ ਪਹਿਲਾਂ ਲੈਫਟ ਸਿੱਟ ਦਿੰਦਾ ਸੀ ਮੋੜਨ ਤੋਂ, ਤਾਂ ਇਹ ਟਾਈਲਾਂ ਵਿੰਗੀਆਂ ਹੋ ਜਾਂਦੀਆਂ। ਟਾਈਲਾਂ ਵਿੰਗੀਆਂ ਹੀ ਨਹੀਂ ਹੋ ਸਕਦੀਆਂ, ਇੰਨੀਆਂ ਮਜ਼ਬੂਤ ਬਣਾਤੀਆਂ। ਆਹ ਜਿਹੜਾ ਮਗਰਲੇ ਪਾਸੇ ਵਾਲਾ ਰੂਲਾ, ਇਹਦੀ ਵੀ ਦੋ ਤਰ੍ਹਾਂ ਦੀ ਮੰਗ ਆ, ਇੱਕ ਸਾਫ਼ ਰੂਲੇ ਦੀ ਮੰਗ ਆ, ਇੱਕ ਕੱਟ ਵਾਲੇ ਰੂਲੇ ਦੀ ਮੰਗ ਆ। ਇਹਨਾਂ ਨੇ ਦੋਨੇ ਬਣਾਤੇ। ਸਾਫ਼ ਲਿਜਾਣਾ ਤਾਂ ਨਾਲ ਆ, ਜੇ ਕੱਟ ਵਾਲਾ ਲਿਜਾਣਾ ਤਾਂ ਥੋੜੇ ਜਿਹੇ ਪੈਸੇ ਹੋਰ ਦੇ ਕੇ ਨਾਲ ਤੁਸੀਂ ਲਿਜਾ ਸਕਦੇ ਆ। ਇੱਕ ਗੱਲ ਹੋਰ ਆ, ਜਦੋਂ ਆਹ ਖੁਰਨੀ ਜੀ ਲਾਹ ਕੇ ਆਪਾਂ ਧਰ ਦਿੰਦੇ ਸੀ ਨਾ ਅੱਗੇ, ਤਾਂ ਕੀ ਹੋ ਜਾਣਾ, ਆਹ ਪੁੱਤ ਦੀ ਪਈ ਰਹਿਣੀ, ਇਹਦੇ ਵਿੱਚ ਬਿੱਲੀਆਂ ਤੁਰੀਆਂ ਫਿਰਨੀਆਂ ਸਾਰਾ ਸਾਲ। ਆ ਜਿਹੜੀ ਆਹ ਮਗਰਲੀ ਆ ਨਾ, ਇਹਦੇ ਨਾਲ ਇੱਕ ਹੋਰ ਜੁੜ ਜਾਣਾ, ਐ ਅਟੈਚਮੈਂਟ ਜੁੜ ਜਾਣੀ ਆ ਹੋਰ, ਉਹ ਤੁਸੀਂ ਮੁੱਲ ਲੈ ਸਕਦੇ ਆ। ਆ ਪੰਜਾਬ ਦੇ ਵਿੱਚ ਬੀਜਿਆ ਜਾਣ ਵਾਲਾ ਹਰੇਕ ਬੀ ਬੀਜੂਗੀ, ਹਰੇਕ ਬੀ ਬੀਜੂਗੀ, ਆਹ ਹੀ ਕੱਲੀ ਡਰਿੱਲ ਬਣ ਜਾਣੀ ਆ, ਠੀਕ ਆ ਕਿ ਨਹੀਂ? ਆਹ ਡਰਿੱਲ ਬਣ ਜਾਣੀ, ਇਹ ਕੱਲੀ ਨੇ DSR drill ਬਣ ਜਾਣਾ। ਆਹੀ ਆ ਨਾ ਗੱਲਬਾਤ ਪ੍ਰੀਤ? ਤੇ ਜੇ ਸੱਜਣੋ ਤੁਸੀਂ ਲੈਣਾ, ਸਬਸਿਡੀ ਇੰਪਰੂਵਡ ਆ, full featured super seeder, full eco ਵਾਲਾ, ਪੂਰਾ ਮਜ਼ਬੂਤ। ਜਿੰਨੇ ਵੀ ਆਹ ਸਬਸਿਡੀ ਇੰਪਰੂਵਡ ਸੰਦ ਖੜੇ ਆ ਸੱਜਣੋ, ਜਿਹੜਾ ਜਿੰਨੇ ਫੁੱਟਾ ਲੈਣਾ, ਛੋਟੇ ਤੋਂ ਲੈ ਕੇ ਵੱਡਾ ਸਾਰੇ ਜਾਂਦੇ ਆ ਮਿਲ। ਗਰਵਾਜ ਵਾਲਿਆਂ ਦਾ ਨੰਬਰ ਕਰ ਲਓ ਨੋਟ। ਜੇ ਬਾਈ ਚਾਂਸ ਕੋਈ ਡਿੱਕਾ ਫੜਿੱਕਾ ਤੁਹਾਨੂੰ ਗਿਆ ਪੈ, ਕੋਈ ਗੱਲਬਾਤ ਹੋ ਗਈ, ਗਈ ਖੜ, ਤਾਂ ਸਰਵਿਸ ਤੁਹਾਡੇ ਖੇਤ ਦੇ ਵਿੱਚ ਆਊਗੀ, ਕਿਉਂਕਿ ਗਰਵਾਜ ਵਾਲਿਆਂ ਦੀ ਸਰਵਿਸ ਬਹੁਤ ਕਮਾਲ ਆ। ਨੰਬਰ ਨੋਟ ਕਰ ਲਓ।